ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਕੁੰਭ rashifal। ਦੋਸਤੋ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਜੀ ਕੁੰਭ ਰਾਸ਼ੀ ਵਾਲਿਆਂ ਦਾ 3 ਫਰਵਰੀ ਦਿਨ ਸੋਮਵਾਰ ਕਿਵੇਂ ਦਾ ਰਹਿਣ ਵਾਲਾ ਹੈ, ਉਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਸਾਵਧਾਨੀ ਉਹਨਾਂ ਨੂੰ ਰੱਖਣੀ ਹੋਵੇਗੀ ਅਤੇ ਕੁੰਭ ਰਾਸ਼ੀ ਵਾਲਿਆਂ ਦਾ ਆਉਣ ਵਾਲਾ ਸਮਾਂ ਕਿਹੜੀ-ਕਿਹੜੀ ਉਹਨਾਂ ਨੂੰ ਖੁਸ਼ਖਬਰੀ ਮਿਲਣ ਵਾਲੀ ਹੈ। ਦੋਸਤੋ, ਅੱਜ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ ਕਿ ਕੁੰਭ ਰਾਸ਼ੀ ਵਾਲਿਆਂ ਦਾ ਪਰਿਵਾਰਿਕ ਜੀਵਨ ਕਿਵੇਂ ਦਾ ਰਹੇਗਾ, ਉਹਨਾਂ ਦਾ ਬਿਜ਼ਨਸ ਵਪਾਰ ਕਿਸ ਤਰ੍ਹਾਂ ਦਾ ਚੱਲੇਗਾ, ਉਹਨਾਂ ਦਾ ਪ੍ਰੇਮ ਸੰਬੰਧ ਕਿਵੇਂ ਦਾ ਰਹੇਗਾ ਅਤੇ ਨਾਲ ਹੀ ਨਾਲ ਉਹਨਾਂ ਦੇ ਸਿਹਤ ਦੇ ਬਾਰੇ ਵੀ ਗੱਲ ਕਰਾਂਗੇ। ਦੋਸਤੋ, ਅੱਜ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੁੰਭ ਰਾਸ਼ੀ ਵਾਲਿਆਂ ਦਾ ਸੰਪੂਰਨ ਰਾਸ਼ੀਫਲ ਦੱਸਣ ਜਾ ਰਹੇ ਹਾਂ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇਕਰ ਤੁਸੀਂ ਵੀ ਕੁੰਭ ਰਾਸ਼ੀ ਵਾਲੇ ਦੇ ਜਾਤਕ ਹੋ ਤਾਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ। ਅੱਜ ਦਿਨ ਸੋਮਵਾਰ ਹੈ, ਮਹਾਦੇਵ ਮਹਾਰਾਜ ਜੀ ਦਾ ਦਿਨ ਹੈ। ਦੋਸਤੋ, ਕਮੈਂਟ ਬਾਕਸ ਦੇ ਵਿੱਚ ਜਾ ਕੇ ਹਰ ਹਰ ਮਹਾਦੇਵ ਜ਼ਰੂਰ ਲਿਖ ਦੇਣਾ ਜੀ। ਅਗਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਆਓ ਜਾਣਦੇ ਹਾਂ ਕੁੰਭ ਰਾਸ਼ੀ ਵਾਲਿਆਂ ਦਾ ਅੱਜ ਦਾ ਰਾਸ਼ੀਫਲ। ਦੋਸਤੋ, ਤੁਹਾਡੀ ਤਕਦੀਰ ਹੁਣ ਬਦਲਣ ਵਾਲੀ ਹੈ। ਤੁਹਾਡੀ ਕਿਸਮਤ ਇਸ ਤਰ੍ਹਾਂ ਦੀ ਕਰਵਟ ਲੈਣ ਵਾਲੀ ਹੈ ਕਿ ਦੁਨੀਆ ਤੁਹਾਡੇ ਇਸ਼ਾਰਿਆਂ ਤੇ ਨੱਚੇਗੀ। ਆਉਣ ਵਾਲੇ 2 ਦਿਨਾਂ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਸਮਾਂ ਹੋਣ ਜਾ ਰਿਹਾ ਹੈ। ਦੋਸਤੋ, ਤੁਹਾਡੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਜਾਵੇਗੀ। ਪੈਸਿਆਂ ਦੀ ਬਾਰਿਸ਼ ਹੋਵੇਗੀ, ਸਫਲਤਾ ਤੁਹਾਡੇ ਕਦਮ ਚੁੰਮੇਗੀ। ਤੁਸੀਂ ਜੋ ਵੀ ਚਾਹੋਗੇ ਉਹ ਤੁਹਾਡੇ ਹੱਥ ਵਿੱਚ ਲੱਗੇਗਾ। ਲੇਕਿਨ ਦੋਸਤੋ, ਇੱਕ ਚੀਜ਼ ਐਸੀ ਹੈ ਜੋ ਤੁਹਾਨੂੰ ਹਰ ਹਾਲ ਦੇ ਵਿੱਚ ਆਪਣੇ ਨਾਲ ਰੱਖਣੀ ਹੋਵੇਗੀ, ਨਹੀਂ ਤਾਂ ਇਹ ਤੁਹਾਡਾ ਸੁਨਹਿਰਾ ਮੌਕਾ ਤੁਹਾਡੇ ਹੱਥੋਂ ਨਿਕਲ ਸਕਦਾ ਹੈ। ਇਹ ਇੱਕ ਐਸੀ ਸ਼ਕਤੀ ਹੈ ਜੋ ਤੁਹਾਡੇ ਧਨ ਦੇ ਵਿੱਚ ਵਾਧਾ ਕਰੇਗੀ ਅਤੇ ਤੁਹਾਨੂੰ ਸਫਲਤਾ ਦਿਲਵਾਵੇਗੀ। ਅਗਰ ਇਸ ਨੂੰ ਤੁਸੀਂ ਅਪਣਾ ਲੈਂਦੇ ਹੋ ਤਾਂ ਪੈਸੇ ਗਿਣਦੇ ਗਿਣਦੇ ਤੁਸੀਂ ਥੱਕ ਜਾਓਗੇ, ਲੇਕਿਨ ਖਤਮ ਨਹੀਂ ਹੋਣਗੇ। ਦੋਸਤੋ, ਆਉਣ ਵਾਲੇ ਕੁਝ ਘੰਟੇ ਤੁਹਾਡੇ ਲਈ ਜਾਦੂਈ ਸਾਬਤ ਹੋਣਗੇ। ਅਗਰ ਤੁਸੀਂ ਇਸ ਰਾਸ਼ੀ ਦੇ ਜਾਤਕ ਹੋ ਤਾਂ ਇਸ ਵੀਡੀਓ ਨੂੰ ਅੰਤ ਤੱਕ ਪੂਰਾ ਜ਼ਰੂਰ ਸੁਣੋ, ਕਿਉਂਕਿ ਅੱਜ ਅਸੀਂ ਤੁਹਾਨੂੰ ਦੱਸਾਂਗੇ ਇੱਕ ਗੁਪਤ ਰਾਜ ਜੋ ਤੁਹਾਨੂੰ ਹਰ ਹਾਲ ਦੇ ਵਿੱਚ ਅਪਣਾਉਣਾ ਚਾਹੀਦਾ ਹੈ, ਜੋ ਤੁਸੀਂ ਨਾ ਕਦੀ ਦੇਖਿਆ ਹੋਵੇਗਾ ਤੇ ਨਾ ਹੀ ਆਪਣੀ ਤਕਦੀਰ ਬਦਲੀ ਹੋਵੇਗੀ। ਤੇ ਭਗਵਾਨ ਭੋਲੇਨਾਥ ਜੀ ਦੇ ਸੱਚੇ ਭਗਤ ਇਸ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਸ਼ੇਅਰ ਕਰ ਦਿਓ ਜੀ। ਦੋਸਤੋ, ਹੁਣ ਸਮਾਂ ਆ ਗਿਆ ਹੈ ਤੁਹਾਡੀ ਤਕਦੀਰ ਬਦਲਣ ਦਾ, ਜਿਸ ਦਾ ਤੁਸੀਂ ਲੰਮੇ ਸਮੇਂ ਤੋਂ ਇੰਤਜ਼ਾਰ ਕਰਦੇ ਸੀ। ਕਿਸੇ ਵੀ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਬੜੇ ਵੱਡੇ ਬਦਲਾਵ ਆਉਂਦੇ ਹਨ, ਪੂਰੀ ਤਰ੍ਹਾਂ ਦੇ ਨਾਲ ਉਹਨਾਂ ਦੇ ਪੱਖ ਦੇ ਵਿੱਚ ਹੁੰਦੇ ਹਨ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਤੁਹਾਡੀ ਰਾਸ਼ੀ ਦੇ ਵਿੱਚ ਵੀ ਕੁਝ ਇਸ ਤਰ੍ਹਾਂ ਦਾ ਗ੍ਰਹਿਾਂ ਦਾ ਪਰਿਵਰਤਨ ਹੋਣ ਜਾ ਰਿਹਾ ਹੈ।
ਇਹ ਸਮਾਂ ਤੁਹਾਡੇ ਲਈ ਹੁਣ ਜਾਦੂ ਦੀ ਤਰ੍ਹਾਂ ਸਾਬਤ ਹੋਣ ਵਾਲਾ ਹੈ। ਅਗਰ ਤੁਸੀਂ ਇਹ ਮਹਿਸੂਸ ਕਰ ਰਹੇ ਹੋ ਕਿ ਲੰਮੇ ਸਮੇਂ ਤੋਂ ਤੁਹਾਡੀ ਮਿਹਨਤ ਦਾ ਫਲ ਤੁਹਾਨੂੰ ਨਹੀਂ ਮਿਲ ਪਾ ਰਿਹਾ ਜਾਂ ਫਿਰ ਕੋਈ ਸਨਮਾਨ ਨਹੀਂ ਮਿਲ ਰਿਹਾ, ਤਾਂ ਇਹ ਸਮਾਂ ਹੁਣ ਤੁਹਾਡੀ ਸਫਲਤਾ ਤੁਹਾਡੇ ਹੱਥ ਲੱਗਣ ਵਾਲੀ ਹੈ। ਤੁਹਾਡਾ ਜੀਵਨ ਹੁਣ ਬਦਲ ਸਕਦਾ ਹੈ। ਤੁਸੀਂ ਸਮਝ ਲਓ ਕਿ ਇਹਨਾਂ 2 ਦਿਨਾਂ ਦੇ ਵਿੱਚ ਤੁਹਾਨੂੰ ਕੁਝ ਇਸ ਤਰ੍ਹਾਂ ਦਾ ਅਦਭੁਤ ਹੋਣ ਜਾ ਰਿਹਾ ਹੈ ਜਿਸ ਦੇ ਬਾਰੇ ਤੁਸੀਂ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ। ਤੁਹਾਡੇ ਗ੍ਰਹਿ ਗੋਚਰ ਵਿਸ਼ੇਸ਼ ਰਾਸ਼ੀ ਦੇ ਵਿੱਚ ਸ਼ਕਤੀਸ਼ਾਲੀ ਸਥਿਤ ਹੋਣ ਜਾ ਰਹੇ ਹਨ। ਹੁਣ ਇਸ ਰਾਸ਼ੀ ਵਾਲਿਆਂ ਨੂੰ ਹਰ ਪਾਸੇ ਤੋਂ ਲਾਭ ਮਿਲਣ ਵਾਲਾ ਹੈ। ਖਾਸ ਕਰ ਮੰਗਲ ਦਾ ਸਿੱਧਾ ਪ੍ਰਭਾਵ ਹੋਵੇਗਾ ਤੇ ਮੰਗਲ ਗ੍ਰਹਿ ਉੱਚਾ ਅਤੇ ਤੇਜ਼ੀ ਦੇ ਨਾਲ ਕਾਰਕ ਮੰਨਿਆ ਜਾਂਦਾ ਹੈ। ਇਸ ਵਜ੍ਹਾ ਦੇ ਨਾਲ ਤੁਹਾਨੂੰ ਰਾਸ਼ੀ ਵਾਲਿਆਂ ਨੂੰ ਇਸ ਸਮਾਜ ਦੇ ਮਾਣ ਸਨਮਾਨ ਮਿਲੇਗਾ ਅਤੇ ਆਤਮ ਵਿਸ਼ਵਾਸ ਵਧੇਗਾ। ਹੁਣ ਤੁਹਾਡੀ ਰਾਸ਼ੀ ਦੇ ਵਿੱਚ ਗ੍ਰਹਿਾਂ ਦੀ ਚਾਲ ਤੇਜ਼ ਹੋਣ ਵਾਲੀ ਹੈ। ਤੁਸੀਂ ਸਮਝ ਲਓ ਕਿ ਤੁਹਾਡਾ ਇਹ ਸਮਾਂ ਜਿਹੜਾ ਹੈ ਉਹ ਬਹੁਤ ਹੀ ਵਧੀਆ ਗੁਜ਼ਰਨ ਵਾਲਾ ਹੈ। ਤੁਸੀਂ ਜਿਸ ਵੀ ਕੰਮ ਨੂੰ ਹੱਥ ਪਾਓਗੇ, ਉਸ ਕੰਮ ਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਕੁਝ ਲੋਕ ਸੋਚਦੇ ਹਨ ਕਿ ਇਹ ਸਭ ਇੱਕ ਇਤਫਾਕ ਹੈ। ਇਤਫਾਕ ਹੋ ਸਕਦਾ ਹੈ, ਲੇਕਿਨ ਜੋਤਿਸ਼ ਸ਼ਾਸਤਰ ਦੇ ਵਿੱਚ ਇਹ ਸੰਜੋਗ ਵਿਸ਼ੇਸ਼ ਮਹੱਤਵ ਹੋਣ ਜਾ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਲਈ ਇਹ ਸਮਾਂ ਬੇਹੱਦ ਸ਼ੁਭ ਸਾਬਤ ਹੋਣ ਜਾ ਰਿਹਾ ਹੈ। ਇਹ ਸਮਾਂ ਹੁਣ ਸਿਰਫ ਅਵਸਰਾਂ ਦੇ ਲਈ ਬਿਹਤਰ ਹੋਣ ਵਾਲਾ ਹੈ। ਤੁਹਾਨੂੰ ਕਈ ਤਰ੍ਹਾਂ ਦੇ ਨਵੇਂ-ਨਵੇਂ ਅਵਸਰ ਪ੍ਰਾਪਤ ਹੋਣ ਜਾ ਰਹੇ ਹਨ, ਜਿਨ੍ਹਾਂ ਨੂੰ ਪਾ ਕੇ ਤੁਸੀਂ ਸਫਲਤਾ ਹਾਸਲ ਕਰ ਲਓਗੇ ਅਤੇ ਸਫਲਤਾ ਤੁਹਾਡੇ ਕਦਮ ਚੁੰਮੇਗੀ। ਬਸ ਜ਼ਰੂਰੀ ਇਹ ਹੈ ਕਿ ਤੁਸੀਂ ਕਿਸੇ ਵੀ ਕੰਮ ਨੂੰ ਦਿਲ ਦੇ ਨਾਲ ਕਰਨਾ ਅਤੇ ਮਿਹਨਤ ਦੇ ਨਾਲ ਕਰਨਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਇਹ ਸਮਾਂ ਤੁਹਾਨੂੰ ਹੁਣ ਸ਼ੁਭ ਸੰਕੇਤ ਦੇ ਰਿਹਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਧਨ ਦੀ ਅਕਸਰ ਤੁਹਾਡੀ ਰਾਸ਼ੀ ਵਾਲਿਆਂ ਨੂੰ ਮਿਹਨਤ ਕਰਨ ਦੇ ਲਈ ਕਸਰ ਨਹੀਂ ਛੱਡਣੀ ਚਾਹੀਦੀ, ਪਰੰਤੂ ਕਈ ਵਾਰ ਮਿਹਨਤ ਦੇ ਕਰਨ ਦੇ ਬਾਵਜੂਦ ਵੀ ਪੈਸਾ ਤੁਹਾਡੇ ਹੱਥ ਨਹੀਂ ਲੱਗਦਾ। ਇਸ ਦਾ ਕਾਰਨ ਕਈ ਵਾਰ ਗ੍ਰਹਿਾਂ ਦੀ ਪ੍ਰਤੀਕੂਲ ਸਥਿਤੀ ਵੀ ਹੋ ਸਕਦੀ ਹੈ, ਜਿਸ ਦੀ ਵਜ੍ਹਾ ਦੇ ਨਾਲ ਤੁਹਾਨੂੰ ਲੱਖ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਸਫਲਤਾ ਨਹੀਂ ਮਿਲਦੀ। ਲੇਕਿਨ ਹੁਣ ਇਹ ਸਮਾਂ ਤੁਹਾਡੀ ਜੀਵਨ ਨੂੰ ਬਦਲਣ ਵਾਲਾ ਹੈ, ਲਾਭ ਦੇਣ ਵਾਲਾ ਹੈ। ਅਚਾਨਕ ਤੁਹਾਡੇ ਜੀਵਨ ਦੇ ਵਿੱਚ ਖੁਸ਼ੀਆਂ ਦਸਤਕ ਦੇਣਗੀਆਂ। ਇਹ ਪੈਸਾ ਨਵੀਂ ਨੌਕਰੀ ਜਾਂ ਵਪਾਰਿਕ ਸਮਝੌਤੇ ਜਾਂ ਕਿਸੇ ਨਿਵੇਸ਼ ਦੇ ਵਿੱਚ ਤੁਹਾਨੂੰ ਮਿਲ ਸਕਦਾ ਹੈ। ਇਸ ਲਈ ਅਗਰ ਤੁਸੀਂ ਦਿਮਾਗ ਦੇ ਵਿੱਚ ਕੋਈ ਨਵੀਂ ਯੋਜਨਾ ਜਾਂ ਵਿਚਾਰ ਤੁਹਾਡੇ ਚੱਲ ਰਿਹਾ ਹੈ, ਤਾਂ ਉਸ 'ਤੇ ਅਮਲ ਕਰਨਾ ਸ਼ੁਰੂ ਕਰ ਦਿਓ। ਪੈਸਿਆਂ ਦੇ ਨਾਲ ਜੁੜੀ ਸ਼ੁਭ ਸ਼ੁਭ ਖਬਰਾਂ ਤੁਹਾਨੂੰ ਮਿਲਣਗੀਆਂ। ਪਰਿਵਾਰਿਕ ਜੀਵਨ ਦੇ ਵਿੱਚ ਤੁਹਾਡੇ ਖੁਸ਼ੀਆਂ ਦਾ ਆਗਮਨ ਹੋਵੇਗਾ। ਉਦਾਹਰਨ ਦੇ ਤੌਰ 'ਤੇ ਘਰ ਦੇ ਵਿੱਚ ਕਿਸੇ ਮੰਗਲਿਕ ਕੰਮ ਦੇ ਸੰਯੋਗ ਬਣ ਸਕਦੇ ਹਨ। ਪਰਿਵਾਰ ਵਿੱਚ, ਸਮਾਜ ਵਿੱਚ ਅਤੇ ਪ੍ਰੇਮ ਦੀ ਭਾਵਨਾ ਵਧੇਗੀ। ਰਿਸ਼ਤਿਆਂ ਦੇ ਵਿੱਚ ਕੜਵਾਹਟ ਜਿਹੜੀ ਹੈ ਉਹ ਦੂਰ ਹੋਵੇਗੀ।
ਅਗਰ ਤੁਸੀਂ ਪਿਛਲੇ ਕੁਝ ਸਮੇਂ ਦੇ ਵਿੱਚ ਮੁਸ਼ਕਲਾਂ ਦੇ ਵਿੱਚੋਂ ਗੁਜ਼ਰ ਰਹੇ ਸੀ, ਤਾਂ ਇਹ ਹੁਣ ਸਮਾਂ ਤੁਹਾਨੂੰ ਨਿਰਾਸ਼ਾ ਦੇ ਵਿੱਚੋਂ ਕੱਢਣ ਦੇ ਲਈ ਹੈ। ਗ੍ਰਹਿਾਂ ਦੀ ਵਿਸ਼ੇਸ਼ ਸਥਿਤੀ ਤੁਹਾਡੇ ਵਿਅਕਤੀਤਵ ਦੇ ਉੱਤੇ ਅਲੱਗ ਪ੍ਰਭਾਵ ਪਾਵੇਗੀ। ਤੁਹਾਡੇ ਤੋਂ ਹਰ ਕੋਈ ਆਕਰਸ਼ਿਤ ਹੋਵੇਗਾ, ਤੁਹਾਡੇ ਵਿਚਾਰਾਂ ਤੋਂ ਆਕਰਸ਼ਿਤ ਹੋਵੇਗਾ। ਤੁਸੀਂ ਖੁਦ ਮਹਿਸੂਸ ਕਰੋਗੇ ਕਿ ਹਰ ਕੋਈ ਤੁਹਾਡੇ ਨਾਲ ਗੱਲਬਾਤ ਕਰਨ ਦੀ ਰੁਚੀ ਰੱਖੇਗਾ ਅਤੇ ਤੁਹਾਡੇ ਪ੍ਰੋਫੈਸ਼ਨਲ ਖੇਤਰ ਦੇ ਵਿੱਚ ਵੀ ਤੁਹਾਡੇ ਲਈ ਦਰਵਾਜ਼ੇ ਖੁੱਲ੍ਹ ਸਕਦੇ ਹਨ। ਅਗਰ ਤੁਸੀਂ ਨੌਕਰੀ ਪੇਸ਼ਾ ਵਾਲੇ ਹੋ ਤਾਂ ਅਚਾਨਕ ਪ੍ਰਮੋਸ਼ਨ ਤੁਹਾਨੂੰ ਮਿਲ ਸਕਦੀ ਹੈ, ਵੇਤਨ ਵ੍ਰਿਧੀ ਦੀ ਉਮੀਦ ਕਰ ਸਕਦੇ ਹੋ। ਜੇਕਰ ਬਿਜ਼ਨਸ ਦੇ ਨਾਲ ਜੁੜੇ ਲੋਕ ਹੋ ਤਾਂ ਨਵੇਂ ਸੌਦੇ ਤੁਹਾਡੇ ਹੋ ਸਕਦੇ ਹਨ। ਕਿਸੇ ਮਹੱਤਵਪੂਰਨ ਪ੍ਰੋਜੈਕਟ ਦੀ ਤੁਹਾਨੂੰ ਡੀਲ ਮਿਲ ਸਕਦੀ ਹੈ, ਫੰਡਿੰਗ ਪ੍ਰਾਪਤ ਹੋ ਸਕਦੀ ਹੈ। ਇਸ ਸਮੇਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਤੁਸੀਂ ਬੜੇ ਹੀ ਧਿਆਨ ਦੇ ਨਾਲ ਨਿਭਾਓਗੇ। ਇੰਨਾ ਜ਼ਰੂਰ ਧਿਆਨ ਰੱਖੋ ਕਿ ਇਹ ਸਭ ਅਚਾਨਕ ਮਿਲੇਗਾ ਤੇ ਅਵਸਰਾਂ ਦਾ ਦੌਰ ਹੋਣ ਦੇ ਕਾਰਨ ਤੁਹਾਡੀ ਤਾਰੀਫ, ਤੁਹਾਡੇ ਵੱਲੋਂ ਕੋਈ ਵੀ ਕੰਮ ਦੇ ਵਿੱਚ ਢਿੱਲ ਨਹੀਂ ਹੋਣੀ ਚਾਹੀਦੀ। ਤੁਸੀਂ ਹਰ ਕੰਮ ਦੇ ਵਿੱਚ ਤਿਆਰ ਹੋਣਾ, ਮਿਹਨਤ ਕਰਨਾ ਤੋਂ ਪਿੱਛੇ ਨਾ ਹਟਣਾ, ਮੌਕੇ ਨੂੰ ਹੱਥੋਂ ਨਾ ਗਵਾਉਣਾ। ਇਹ ਸਮਾਂ ਪੂਰੀ ਤਰ੍ਹਾਂ ਤੁਹਾਡੇ ਪੱਖ ਦੇ ਵਿੱਚ ਹੈ। ਯਕੀਨ ਮੰਨਿਓ ਕਿ ਤੁਹਾਡੀ ਤਰੱਕੀ ਇੰਨੀ ਤੇਜ਼ੀ ਨਾਲ ਹੋਵੇਗੀ ਕਿ ਦੂਸਰੇ ਲੋਕ ਦੇਖ ਕੇ ਹੈਰਾਨ ਰਹਿ ਜਾਣਗੇ। ਹੁਣ ਇਹ ਸਮਾਂ ਤੁਹਾਡੇ ਲਈ ਬੇਹੱਦ ਖਾਸ ਹੋਣ ਜਾ ਰਿਹਾ ਹੈ। ਤੁਹਾਨੂੰ ਧਨ, ਸਮਰਿੱਧੀ ਅਤੇ ਅਸੀਮ ਸਫਲਤਾ ਮਿਲ ਸਕਦੀ ਹੈ। ਜੀ ਹਾਂ ਦੋਸਤੋ, ਤੁਹਾਡੇ ਲਈ ਇਹ ਰਹੱਸ ਬਹੁਤ ਹੀ ਬੇਹੱਦ ਜ਼ਰੂਰੀ ਹੈ, ਕਿਉਂਕਿ ਤੁਹਾਡੀ ਕੁੱਲ ਯੋਜਨਾਵਾਂ ਜੋ ਅੱਗੇ ਵਧਣ ਦੇ ਲਈ ਤੁਸੀਂ ਆਪਣੀ ਮਦਦ ਕਰੋਗੇ, ਆਪਣੀ ਮਦਦ ਖੁਦ ਕਰੋਗੇ। ਕਈ ਵਾਰ ਇਨਸਾਨ ਖੁਦ 'ਤੇ ਭਰੋਸਾ ਨਹੀਂ ਕਰਦਾ, ਪਰ ਹੁਣ ਤੁਸੀਂ ਆਪਣੇ ਆਪ 'ਤੇ ਭਰੋਸਾ ਕਰੋਗੇ ਅਤੇ ਅੱਗੇ ਵਧੋਗੇ, ਅੱਗੇ ਵਧਦੇ ਹੋਏ ਸਫਲਤਾ ਪ੍ਰਾਪਤ ਕਰੋਗੇ। ਲੇਕਿਨ ਤੁਹਾਡਾ ਪਹਿਲਾ ਕਦਮ ਇਹੀ ਹੋਣਾ ਚਾਹੀਦਾ ਹੈ ਕਿ ਤੁਸੀਂ ਆਪਣੇ ਆਪਣੇ ਅੰਦਰ ਦੇ ਜਿਹੜੇ ਡਰ ਨੂੰ ਉਹ ਪੂਰੀ ਤਰ੍ਹਾਂ ਖਤਮ ਕਰਨਾ ਹੋਵੇਗਾ। ਤੁਸੀਂ ਸੋਚੋਗੇ ਕਿ ਇਹ ਕੋਈ ਨਵੀਂ ਗੱਲ ਨਹੀਂ ਹੈ, ਇਹ ਕੰਮ ਮੈਂ ਕਰ ਸਕਦਾ ਹਾਂ ਜਾਂ ਕਰ ਸਕਦੀ ਹਾਂ। ਆਪਣੇ ਅੰਦਰ ਦੇ ਡਰ ਨੂੰ ਤੁਸੀਂ ਕੱਢਣਾ ਹੋਵੇਗਾ, ਬਲਕਿ ਆਪਣੀ ਸੋਚ ਅਤੇ ਨਜ਼ਰੀਏ ਨੂੰ ਲੁਕਾ ਕੇ ਰੱਖਿਆ ਹੋਇਆ, ਇਹਨਾਂ ਨੂੰ ਬਾਹਰ ਕੱਢਣ ਦਾ ਇਹ ਸਮਾਂ ਹੈ। ਜੋ ਵੀ ਤੁਹਾਡੇ ਅੰਦਰ ਟੈਲੈਂਟ ਹੈ, ਉਹਨੂੰ ਬਾਹਰ ਕੱਢਣ ਦਾ ਸਮਾਂ ਹੁਣ ਆ ਗਿਆ ਹੈ। ਇੱਕ ਗੱਲ ਹੋਰ ਕਿ ਆਪਣੇ ਕ੍ਰੋਧ 'ਤੇ ਕਾਬੂ ਕਰਨਾ ਹੋਵੇਗਾ, ਆਪਣੇ ਗੁੱਸੇ ਨੂੰ ਕੰਟਰੋਲ ਵਿੱਚ ਰੱਖੋ। ਤੁਸੀਂ ਆਪਣੇ ਗੁੱਸੇ ਨੂੰ ਸਕਾਰਾਤਮਕ ਊਰਜਾ ਦੇ ਨਾਲ ਬਦਲ ਸਕਦੇ ਹੋ। ਆਪਣਾ ਜਿਹੜਾ ਵਿਅਕਤੀਤਵ ਹੈ, ਉਹਨੂੰ ਇੱਕ ਨਵੀਂ ਚਮਕ ਦੇ ਸਕਦੇ ਹੋ। ਸਮੇਂ ਦਾ ਪੂਰਾ ਲਾਭ ਉਠਾ ਸਕਦੇ ਹੋ। ਆਪਣੇ ਜੀਵਨ ਦੇ ਵਿੱਚ ਵੱਡੀਆਂ ਵੱਡੀਆਂ ਚੀਜ਼ਾਂ ਹਾਸਲ ਕਰਨ ਦੇ ਯੋਗ ਹੋਵੋਗੇ। ਛੋਟੀਆਂ ਛੋਟੀਆਂ ਚੀਜ਼ਾਂ ਨੂੰ ਨਜ਼ਰ ਅੰਦਾਜ਼ ਕਰੋ, ਲੇਕਿਨ ਇਹ ਯਾਦ ਰੱਖੋ ਕਿ ਤੁਸੀਂ ਆਪਣੇ ਗੁੱਸੇ 'ਤੇ ਕਾਬੂ ਕਰਨਾ ਹੈ ਅਤੇ ਮੌਕੇ ਦਾ ਪੂਰਾ ਪੂਰਾ ਲਾਭ ਉਠਾਉਣਾ ਹੈ। ਰੋਜ਼ ਸਵੇਰੇ ਉੱਠ ਕੇ ਕੁਝ ਮਿੰਟਾਂ ਦੇ ਲਈ ਤੁਸੀਂ ਸ਼ਾਂਤ ਹੋ ਕੇ ਆਪਣੇ ਆਪ ਦੇ ਅੰਦਰ ਝਾਤ ਮਾਰਨੀ ਹੈ, ਆਪਣੇ ਆਪ ਨੂੰ ਜਾਣਨ ਦੀ ਕੋਸ਼ਿਸ਼ ਕਰਨੀ ਹੈ, ਸਕਾਰਾਤਮਕ ਸੋਚਣਾ ਹੈ। ਇਹ ਤੁਹਾਡੀ ਊਰਜਾ ਨੂੰ ਦਿਸ਼ਾ ਦੇਣ ਦੇ ਵਿੱਚ ਤੁਹਾਡੀ ਮਦਦ ਕਰੇਗਾ। ਦੇਖਣ ਵਾਲਾ ਕਦੇ-ਕਦੇ ਆਪਣੇ ਆਪ ਨੂੰ ਛੋਟਾ ਦੇਖਣ ਦੇ ਨਾਲ ਅਸੀਂ ਕੁਝ ਕੰਮਾਂ ਤੋਂ ਪਿੱਛੇ ਰਹਿ ਜਾਂਦੇ ਹਾਂ, ਸਫਲਤਾ ਸਾਡੇ ਹੱਥ ਨਹੀਂ ਲੱਗਦੀ। ਹਮੇਸ਼ਾ ਆਪਣੇ ਆਪ ਨੂੰ ਇੱਕ ਊਰਜਾਵਾਨ ਸਮਝਣਾ ਹੈ, ਆਪਣੇ ਆਪ 'ਤੇ ਵਿਸ਼ਵਾਸ ਕਰਨਾ ਹੈ ਕਿ ਮੈਂ ਆਹ ਕੰਮ ਕਰ ਸਕਦਾ ਹਾਂ ਜਾਂ ਮੈਂ ਆਹ ਕੰਮ ਕਰ ਸਕਦੀ ਹਾਂ। ਤੁਹਾਨੂੰ ਸਫਲਤਾ ਜ਼ਰੂਰ ਹੱਥ ਲੱਗੇਗੀ। ਸਭ ਤੋਂ ਪਹਿਲਾਂ ਆਪਣੇ ਆਸ-ਪਾਸ ਦਾ ਵਾਤਾਵਰਨ ਸਾਫ਼ ਸੁਥਰਾ ਰੱਖਣਾ ਹੈ। ਗੰਦਗੀ ਅਤੇ ਬੇਕਾਰ ਦੀਆਂ ਚੀਜ਼ਾਂ, ਜੋ ਨਕਾਰਾਤਮਕ ਚੀਜ਼ਾਂ ਹਨ, ਉਹਨਾਂ ਨੂੰ ਆਪਣੇ ਤੋਂ ਦੂਰ ਕਰਨਾ ਹੈ। ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖੋ। ਤੁਸੀਂ ਖੁਦ ਮਹਿਸੂਸ ਕਰੋਗੇ ਕਿ ਤੁਹਾਨੂੰ ਕਿੰਨਾ ਵਧੀਆ ਮਹਿਸੂਸ ਹੋਵੇਗਾ। ਆਪਣੇ ਜੀਵਨ ਦੇ ਵਿੱਚ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ, ਉਹ ਇੱਕ ਲਕਸ਼ ਆਪਣਾ ਬਣਾਓ, ਆਪਣਾ ਮਕਸਦ ਬਣਾਓ ਕਿ ਮੈਂ ਕੀ ਕਰਨਾ ਹੈ, ਕੀ ਨਹੀਂ ਕਰਨਾ ਹੈ। ਕੱਪੜੇ ਦਾਨ ਕਰ ਸਕਦੇ ਹੋ, ਅਨਾਜ ਦਾਨ ਕਰ ਸਕਦੇ ਹੋ, ਚਾਵਲ ਦਾਨ ਕਰ ਸਕਦੇ ਹੋ, ਤੁਸੀਂ ਗਰੀਬਾਂ ਨੂੰ ਕੁਝ ਵੀ ਦਾਨ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਗਰੀਬਾਂ ਦੀ ਮਦਦ ਕਰ ਸਕਦੇ ਹੋ। ਇਹ ਤੁਹਾਡੇ ਲਈ ਬਹੁਤ ਹੀ ਲਾਭਦਾਇਕ ਹੋਵੇਗਾ। ਤੁਹਾਨੂੰ ਇਸ ਦੇ ਨਾਲ ਸਫਲਤਾ ਮਿਲੇਗੀ। ਤਾਂ ਕਿ ਤੁਸੀਂ ਸੁਨਹਿਰਾ ਮੌਕਾ ਆਪਣੇ ਹੱਥੋਂ ਨਾ ਜਾਣ ਦਿਓ ਅਤੇ ਇਸ ਸੁਨਹਿਰੇ ਮੌਕੇ ਦਾ ਤੁਸੀਂ ਲਾਭ ਜ਼ਰੂਰ ਉਠਾਓ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।